ਕੋਹੇਨੂਰ ਹੀਰੇ ਬਾਰੇ ਸਭ ਹੀ ਜਾਣਦੇ ਹਨ। ਲਾਹੌਰ ਦੇ ਮਹਾਰਾਜਾ ਰਣਜੀਤ ਸਿੰਘ ਆਪਣੀ ਸੱਜੀ ਬਾਂਹ ਦੇ ਡੌਲੇ ਤੇ ਇਹਨੂੰ ਸਜਾ ਕੇ ਰੱਖਦੇ ਸਨ। ਦੁਨੀਆ ਦੇ ਸਭ ਤੋਂ ਵੱਧ ਬੇਸ਼ਕੀਮਤੀ ਹੀਰੇ ਦੇ ਮਾਲਕ ਸੀ ਸ਼ੇਰੇ ਪੰਜਾਬ ਰਣਜੀਤ ਸਿੰਘ ਤੇ ਉਹਨਾਂ ਰਣਜੀਤ ਸਿੰਘ ਦੀ ਮੌਤ ਉਪਰੰਤ ਇਹ ਹੀਰਾ ਬੜੀ ਚਲਾਕੀ ਨਾਲ ਮਹਾਰਾਜਾ ਦਲੀਪ ਸਿੰਘ ਤੋਂ ਅੰਗਰੇਜ਼ਾਂ ਦੀ ਧਰਤੀ ਤੇ ਮਹਾਰਾਣਾ ਵਿਕਟੋਰੀਆ ਦੇ ਤਾਜ ਵਿੱਚ ਸਜਾ ਦਿੱਤਾ ਗਿਆ। ਕੋਹੇਨੂਰ ਦੀ ਕੀਮਤ ਦਾ ਅੱਜ ਵੀ ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ। ਬਸ ਇੰਨਾ ਕਿਹਾ ਜਾ ਸਕਦਾ ਹੈ ਕਿ ਇਹ ਕੋਹੇਨੂਰ ਸਾਰੀ ਦੁਨੀਆ ਦੇ ਲੋਕਾਂ ਦੀ 2.5 ਦਿਨ ਦੀ ਮੁਫ਼ਤ ਢਿੱਡ ਭਰ ਸਕਦਾ ਹੈ। ਹੁਣ ਆਪ ਹੀ ਸੋਚੋ, ਦੁਨੀਆ ਦਾ ਕਿੰਨਾ ਕੀਮਤੀ ਹੋ ਸਕਦਾ ਇਹ। ਇਹ ਕੋਹੇਨੂਰ ਦਾ ਇਤਿਹਾਸ ਭਾਰਤ ਨਾਲ ਜੁੜਿਆ ਹੈ ਤੇ ਜੰਗਾਂ ਯੁੱਧਾਂ ਦਾ ਇਹ ਬੇਸ਼ਕੀਮਤੀ ਹੀਰਾ ਕਿੰਨੀ ਵਾਰ ਭਾਰਤ ਤੋਂ ਬਾਹਰ ਗਿਆ ਤੇ ਕਿੰਨੀ ਵਾਰ ਭਾਰਤ 'ਚ ਮੁੜਿਆ, ਇਹ ਸਭ ਬਾਰੇ ਅਸੀਂ ਜਾਣਕਾਰੀ ਸਾਂਝੀ ਕਰਾਂਗੇ ਤੇ ਅੱਜ ਇਹ ਇੰਗਲੈਂਡ 'ਚ ਹੀ ਕਿਉਂ ਰਹਿ ਗਿਆ। ਇਸ ਹੀਰੇ ਦਾ ਇਤਿਹਾਸ ਬਹੁਤ ਲੰਬਾ ਹੈ। ਜਦੋਂ ਇਹ ਹੀਰਾ ਸਭ ਤੋਂ ਪਹਿਲਾਂ ਦੁਨੀਆ ਦੀ ਨਜ਼ਰ 'ਚ ਆਇਆ ਸੀ ਤੇ ਇਹ 1793 ਕੈਰਟ ਦਾ ਸੀ ਤੇ ਜੋ ਕਿ ਅੱਜ ਹੁਣ ਸਿਰਫ 105 ਕੈਰਟ ਦਾ ਰਹਿ ਗਿਆ ਹੈ। ਐਡਾ ਵੱਡਾ ਹੀਰਾ ਵੱਖ-ਵੱਖ ਰਾਜੇ ਬਾਦਸ਼ਾਹਾਂ ਦੇ ਹੱਥਾਂ ਵਿੱਚ ਹੁੰਦਾ ਹੋਇਆ ਛੋਟਾ ਕਿਵੇਂ ਹੋ ਗਿਆ, ਇਸ ਬਾਰੇ ਵੀ ਅਸੀਂ ਗੱਲ ਕਰਾਂਗੇ। ਇਹ ਮੰਨਿਆ ਗਿਆ ਹੈ ਕਿ ਕਲਕੱਤੇ ਵਿੱਚ ਇਹ ਬੇਸ਼ਕੀਮਤੀ ਬੇਨਾਮ ਹੀਰਾ ਕਲਕੱਤੇ ਦੇ ਲੋਕਾਂ ਨੂੰ ਮਿਲਿਆ ਸੀ ਤੇ ਉਹਨਾਂ ਦੇ ਇਹ ਹੀਰਾ ਕਲਕੱਤੇ ਵਿੱਚ ਹੀ ਭੱਦਰਕਾਲੀ ਦੇ ਮੰਦਰ ਵਿੱਚ ਇੱਕ ਮੂਰਤੀ ਦੀ ਖੱਬੀ ਅੱਖ ਵਿੱਚ ਲਾ ਦਿੱਤਾ ਸੀ। ਜਦੋਂ ਭਾਰਤ 'ਚ ਅਲਾਉਦੀਨ ਖਿਲਜੀ ਦਾ ਰਾਜ ਆਇਆ ਤੇ ਉਹਨੇ ਬਹੁਤ ਸਾਰੇ ਮੰਦਰ ਤੋੜੇ, ਲੁੱਟ ਖੋਹ ਮਚਾਈ। ਅਸਲ 'ਚ ਕੋਈ ਵੀ ਬਾਦਸ਼ਾਹ ਭਾਰਤ ਵਿੱਚ ਆਇਆ ਤੇ ਉਹਨਾਂ ਦਾ ਪਹਿਲਾ ਨਿਸ਼ਾਨਾ ਮੰਦਰ ਹੀ ਹੁੰਦੇ ਸਨ, ਕਿਉਂਕਿ ਮੰਦਰਾਂ ਵਿੱਚ ਹੀ ਉਹ ਬਹੁਤ ਸਾਰਾ ਸੋਨਾ, ਮੂਰਤੀ ਲੁੱਟ ਕੇ ਅਮੀਰ ਬਣ ਜਾਂਦੇ ਸੀ, ਕਿਉਂਕਿ ਮੰਦਰਾਂ ਵਿੱਚ ਹੀ ਸਭ ਤੋਂ ਵੱਧ ਧਨ ਦੌਲਤ ਚੜ੍ਹਾਈ ਜਾਂਦੀ ਸੀ। ਜਦੋਂ ਖਿਲਜੀ ਦਾ ਕਮਾਂਡਰ ਮਲਿਕ ਕਫੂਰ ਕਲਕੱਤਿਆਂ ਦੇ ਰਾਜੇ ਵਿੱਚ ਸਾਰੇ ਮੰਦਰਾਂ ਤੇ ਹਮਲਾ ਕਰਨ ਤੋਂ ਬਾਅਦ ਜਦੋਂ ਭੱਦਰ ਕਾਲੀ ਮੰਦਰ ਲੁੱਟਿਆ ਜਾਂਦਾ ਹੈ ਤਾਂ ਮਲਿਕ ਕਫੂਰ ਦੀ ਨਜ਼ਰ ਇੱਕ ਬਹੁਤ ਹੀ ਚਮਕਦੀ ਚੀਜ਼ ਤੇ ਪਈ, ਜਿਸ ਚਮਕ ਨਾਲ ਸਾਰਾ ਮੰਦਰ ਰੁਸ਼ਨਾ ਰਿਹਾ ਸੀ ਤੇ ਮਲਿਕ ਇਹ ਹੀਰਾ ਮੂਰਤੀ ਦੀ ਅੱਖ ਵਿੱਚੋਂ ਕੱਢ ਕੇ ਲੈ ਜਾਂਦਾ ਹੈ ਤੇ ਖਿਲਜੀ ਨੂੰ ਭੇਟ ਕਰਦਾ ਹੈ। 6 ਸਾਲਾਂ ਬਾਅਦ ਖਿਲਜੀ ਦਾ ਕਤਲ ਹੋ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਹੀਰੇ ਦੇ ਲਾਲਚ ਵਿੱਚ ਕਮਾਂਡਰ ਮਲਿਕ ਕਪੂਰ ਨੇ ਹੀ ਖਿਲਜੀ ਦਾ ਕਤਲ ਕੀਤਾ ਸੀ। 1320 ਵਿੱਚ ਭਾਰਤ ਵਿੱਚ ਇਸ ਖਿਲਜੀ ਸਲਤਨਤ ਦਾ ਅੰਤ ਹੋ ਗਿਆ। ਤੇ ਫਿਰ 93 ਸਾਲ ਤੁਗਲ ਸਲਤਨਤ ਤੇ 31 ਸਾਲ ਸਾਇਦ ਲੋਧੀ ਵੰਸ਼ ਦਾ ਰਾਜ ਰਿਹਾ। ਪੰਜਾਬ 'ਚ ਲੁਧਿਆਣਾ ਸ਼ਹਿਰ ਦਾ ਨਾਮ ਵੀ ਲੋਧੀਆਂ ਦੇ ਰਾਜ ਕਰਕੇ ਪਿਆ। ਲਗਭਗ 206-7 ਸਾਲ ਲੋਧੀ ਵੰਸ਼ ਰਾਜ ਭਾਰਤ ਤੇ ਰਿਹਾ। 16ਵੀਂ ਸਦੀ ਵਿੱਚ ਮੁਗਲ ਸਲਤਨਤ ਦਾ ਰਾਜ ਸ਼ੁਰੂ ਹੋਇਆ। ਇਹ ਸਲਤਨਤ ਦਾ ਬਾਦਸ਼ਾਹ ਬਾਬਰ, ਜੋ ਕਿ ਬਹੁਤ ਹੀ ਅੱਤਿਆਚਾਰੀ ਤੇ ਪਾਪੀ ਬਾਦਸ਼ਾਹ ਸਾਬਿਤ ਹੋਇਆ। ਪਾਣੀਪਤ ਦੀਆਂ ਲੜਾਈਆਂ ਜਿੱਤਣ ਤੋਂ ਬਾਅਦ ਉਹ ਭਾਰੀ ਤਬਾਹੀ ਮਚਾਉਂਦਾ ਹੈ ਤੇ ਉਸ ਦਾ ਪੁੱਤਰ ਹਮਾਯੂੰ ਆਗਰੇ ਦੇ ਮੰਦਰਾਂ ਨੂੰ ਲੁੱਟਦਾ ਹੋਇਆ ਤਹਿਸ-ਨਹਿਸ ਕਰਦਾ ਹੈ ਤੇ ਆਗਰੇ ਦੇ ਕਿਸੇ ਮੰਦਰ 'ਚੋਂ ਉਸ ਨੂੰ ਉਹੀ ਹੀਰਾ ਮਿਲਦਾ ਹੈ ਜੋ ਖਿਲਜੀਆਂ ਦੇ ਰਾਜ ਵਿੱਚ ਸਭ ਤੋਂ ਪਹਿਲਾਂ ਪਹੁੰਚਦਾ ਹੈ। ਇਸ ਹੀਰੇ ਦਾ ਜ਼ਿਕਰ ਬਾਬਰ ਦੀ ਬਾਬਰਨਾਮਾ ਕਿਤਾਬ ਵਿੱਚ ਵੀ ਕੀਤਾ ਗਿਆ ਹੈ। ਬਾਬਰ ਦੇ ਰਾਜ ਵਿੱਚ ਇਸ ਨੂੰ ਬਾਬਰੀ ਹੀਰੇ ਦਾ ਨਾਮ ਦਿੱਤਾ ਗਿਆ। ਪਹਿਲੀ ਵਾਰ ਇਸ ਬੇਸ਼ਕੀਮਤੀ ਹੀਰੇ ਨੂੰ ਨਾਮ ਦਿੱਤਾ ਗਿਆ। ਬਾਬਰ ਦੀ ਮੌਤ ਤੋਂ ਬਾਅਦ ਉਸ ਦਾ ਬਹੁਤ ਹੀ ਖਾਸ ਕਮਾਂਡਰ ਸ਼ੇਰ ਸ਼ਾਹ ਸੂਰੀ ਹਮਾਯੂੰ ਨਾਲ ਯੁੱਧ ਦਾ ਐਲਾਨ ਕਰ ਦਿੰਦਾ ਹੈ।
ਯੁੱਧ ਹਾਰਨ ਤੋਂ ਬਾਅਦ ਹਿਮਾਯੂੰ ਆਪਣੀ ਜਾਨ ਬਚਾਉਣ ਲਈ ਭੱਜਦਾ ਹੋਇਆ ਸਭ ਤੋਂ ਪਹਿਲਾਂ ਸਿੱਖਾਂ ਦੇ ਦੂਜੇ ਗੁਰੂ, ਗੁਰੂ ਅੰਗਦ ਦੇਵ ਜੀ ਪਾਸੋਂ ਸਹਾਇਤਾ ਮੰਗਦਾ ਹੈ ਤੇ ਥੋੜ੍ਹਾ ਸਮਾਂ ਉਹਨਾਂ ਕੋਲ ਸ਼ਰਨ ਤੋਂ ਬਾਅਦ ਈਰਾਨ ਦੇ ਬਾਦਸ਼ਾਹ ਸ਼ਾਹ ਤਮਾਸ਼ੂ ਕੋਲ ਚਲਾ ਜਾਂਦਾ ਹੈ ਤੇ ਫੌਜ ਇਕੱਠੀ ਕਰਕੇ ਭਾਰਤ ਵਿੱਚ ਸ਼ੇਰ ਸ਼ਾਹ ਸੂਰੀ ਨਾਲ ਯੁੱਧ ਕਰਦਾ ਹੈ ਤੇ ਜਿੱਤ ਜਾਂਦਾ ਹੈ। ਮੁਗਲ ਸਲਤਨਤ ਦਾ ਅਗਲਾ ਬਾਦਸ਼ਾਹ ਬਣਦਾ ਹੈ। ਈਰਾਨ ਤੋਂ ਵਾਪਸ ਆਉਂਦੇ ਸਮੇਂ ਉਹ ਬਾਬਰੀ ਹੀਰਾ ਆਪਣੇ ਦੋਸਤ ਨੂੰ ਮਦਦ ਦੇ ਬਦਲੇ ਤੋਹਫ਼ੇ ਵਜੋਂ ਦਿੰਦਾ ਹੈ ਤੇ ਪਹਿਲੀ ਵਾਰ ਇਹ ਬਾਬਰੀ ਹੀਰਾ, ਜੋ ਹੁਣ ਤੱਕ ਭਾਰਤ ਵਿੱਚ ਹੀ ਵੱਖ-ਵੱਖ ਰਾਜਿਆਂ ਦੇ ਹੱਥਾਂ ਵਿੱਚ ਰਿਹਾ, ਉਹ ਹੁਣ ਭਾਰਤ ਤੋਂ ਬਾਹਰ ਸੌਂਪਿਆ ਗਿਆ। ਭਾਵੇਂ ਉਹ ਹੀਰਾ ਬਹੁਤ ਬੇਸ਼ਕੀਮਤੀ ਸੀ, ਪਰ ਮੁਗਲ ਰਾਜਿਆਂ ਕੋਲ ਹੋਰ ਵੀ ਬਹੁਤ ਸਾਰੇ ਹੀਰੇ ਹੁੰਦੇ ਸਨ। ਰੂਬੀ ਹੀਰਾ, ਜੋ ਕਿ ਉਹਨਾਂ ਦੀ ਪਹਿਲੀ ਪਸੰਦ ਸੀ। ਅਕਸਰ ਇਹ ਮੁਗਲ ਰਾਜੇ ਹਰੇ, ਗੁਲਾਬੀ, ਲਾਲ ਆਦਿ ਗੂੜ੍ਹੇ ਰੰਗਾਂ ਦੇ ਹੀਰੇ ਜਵਾਹਰਾਤ ਪਹਿਨਦੇ ਸਨ। ਇਹਨਾਂ ਨੂੰ ਇੱਥੋਂ ਤੱਕ ਸ਼ੌਕ ਸੀ ਕਿ ਇਹ ਆਪਣੇ ਹਾਥੀ ਤੇ ਘੋੜਿਆਂ ਨੂੰ ਐਵੇਂ ਦੇ ਹੀਰਿਆਂ ਨਾਲ ਜੜ ਕੇ ਰੱਖਦੇ ਸਨ। ਜਦੋਂ ਕਿ ਇਹ ਬਾਬਰੀ ਹੀਰਾ ਤੇ ਪਾਣੀ ਵਰਗਾ ਚਿੱਟਾ ਸੀ, ਪਰ ਇਹਦੀ ਚਮਕ ਅੱਗੇ ਸਾਰੇ ਹੀਰੇ ਫੇਲ੍ਹ ਸਨ। ਪਰ ਇੱਕ ਜਨੂੰਨ ਬਣ ਗਿਆ ਸੀ ਕਿ ਭਾਰਤ ਵਿੱਚ ਜਿਸ ਦੇ ਹੱਥ ਵਿੱਚ ਵੀ ਬਾਬਰੀ ਹੀਰਾ ਹੋਵੇਗਾ, ਉਹ ਪੂਰੀ ਦੁਨੀਆ ਤੇ ਜਿੱਤ ਹਾਸਿਲ ਕਰੇਗਾ। ਤਾਂ ਕਰਕੇ ਇਹ ਹੀਰੇ ਪਿੱਛੇ ਬਹੁਤ ਲੜਾਈਆਂ, ਕਤਲ ਹੋਏ ਅਤੇ ਆਪਣੀਆਂ ਆਪਣੀਆਂ ਹੱਥੋਂ ਜਾਨ ਗਈ। ਹੁਣ ਇਹ ਬਾਬਰੀ ਹੀਰਾ ਭਾਰਤ ਤੋਂ ਬਾਹਰ ਸੀ। ਹਿਮਾਯੂੰ ਦੀ ਆਪਣੀ ਜਾਨ ਬਚਾਉਣ ਦੇ ਬਦਲੇ ਇਹ ਹੀਰਾ ਅਹਿਮਦਨਗਰ ਦੇ ਸਲਤਨਤ ਦੇ ਹੱਥ ਭੇਜਣ ਲਈ ਇੱਕ ਖਾਸ ਦੂਤ ਚੁਣਦਾ ਹੈ। ਪਰ ਨਾ ਤੇ ਮੁੜ ਕੇ ਉਹ ਹੀਰਾ ਮਿਲਦਾ ਹੈ ਤੇ ਨਾ ਹੀ ਉਹ ਦੂਤ। ਰਸਤੇ ਵਿੱਚ ਦੋਵੇਂ ਕਿਤੇ ਗੁੰਮ ਹੋ ਜਾਂਦੇ ਹਨ। 100 ਸਾਲ ਤੱਕ ਕੋਈ ਹੀਰੇ ਦਾ ਉੱਗ-ਸੁੱਗ ਨਹੀਂ ਨਿਕਲਦਾ। ਉਸ ਤੋਂ ਬਾਅਦ ਪਤਾ ਨਹੀਂ ਚੱਲਦਾ ਇਹ ਹੀਰਾ ਕਿੱਥੇ ਸੀ, ਕਿੱਥੇ ਕਿਸ ਦੇ ਹੱਥਾਂ ਵਿੱਚ ਸੀ ਤੇ ਇਹ ਸਭ ਦੀ ਕੋਈ ਜਾਣਕਾਰੀ ਨਹੀਂ ਮਿਲਦੀ। ਹਿਮਾਯੂੰ ਦੀ ਮੌਤ ਉਪਰੰਤ ਦਿੱਲੀ ਦੇ ਤਖਤ 'ਤੇ ਸ਼ਾਹਜਹਾਨ ਬੈਠਦਾ ਹੈ, ਲੇਕਿਨ ਉਸ ਬੇਸ਼ਕੀਮਤੀ ਹੀਰੇ ਦਾ ਕੁਝ ਪਤਾ ਨਹੀਂ ਲੱਗਦਾ। ਪਰ ਜਦੋਂ ਸ਼ਾਹ ਸ਼ੁਜਾ ਗੱਦੀ 'ਤੇ ਬੈਠਦਾ ਹੈ ਤਾਂ ਕਰਨਾਟਕਾ ਦਾ ਵਪਾਰੀ ਮੀਰ ਜੁਮਲਾ, ਜੋ ਕਿ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਸੀ, ਉਹ ਨਜ਼ਰਾਨੇ ਵਜੋਂ ਇੱਕ ਹੀਰਾ ਮੁਗਲ ਦਰਬਾਰ ਵਿੱਚ ਭੇਟ ਕਰਦਾ ਹੈ। ਕਿਆਸ ਲਗਾਇਆ ਜਾਂਦਾ ਹੈ ਕਿ ਉਹ ਗੁੰਮ ਹੋਇਆ ਬਾਬਰੀ ਹੀਰਾ 100 ਸਾਲ ਬਾਅਦ ਪਹਿਲਾਂ ਜੋ ਗੁੰਮ ਹੋ ਗਿਆ ਸੀ, ਉਹੀ ਸੀ। ਸ਼ਾਹ ਸ਼ੁਜਾ ਦੀ ਮੌਤ ਤੋਂ ਬਾਅਦ ਔਰੰਗਜ਼ੇਬ ਮੁਗਲ ਸਲਤਨਤ ਦਾ ਬਾਦਸ਼ਾਹ ਬਣਦਾ ਹੈ ਤੇ ਉਸ ਹੀਰੇ ਨੂੰ ਹੋਰ ਚਮਕਦਾ ਦੇਖਣ ਲਈ ਇੱਕ ਔਰੰਗਜ਼ੇਬ ਹਰਟੇਨਜ਼ ਨੂੰ ਸੌਂਪ ਦਿੰਦਾ ਹੈ। ਪਰ ਤਰਾਸ਼ਦੇ ਵਕਤ ਹਰਟੇਨਜ਼ ਤੋਂ ਉਹ ਹੀਰਾ ਟੁੱਟ ਜਾਂਦਾ ਹੈ ਤੇ ਡਰ ਦੇ ਕਾਰਨ ਉਹ ਟੁੱਟੇ ਹੋਏ ਭਾਗ ਨੂੰ ਹੀ ਤਰਾਸ਼ਦੇ ਔਰੰਗਜ਼ੇਬ ਦੇ ਸਾਹਮਣੇ ਲੈ ਜਾਂਦਾ ਹੈ। 1993 ਕੈਰਟ ਦਾ ਇਹ ਹੀਰਾ ਹੁਣ ਸਿਰਫ 186 ਕੈਰਟ ਦਾ ਰਹਿ ਜਾਂਦਾ ਹੈ। ਪਰ ਔਰੰਗਜ਼ੇਬ ਉਸ ਨੂੰ ਇਨਾਮ ਦੇਣ ਦੀ ਬਜਾਏ ਬਹੁਤ ਗੁੱਸੇ ਹੁੰਦਾ ਤੇ ਉਸ ਨੂੰ ਜੇਲ੍ਹ ਭੇਜ ਦਿੰਦਾ ਹੈ। ਭਾਵੇਂ ਉਹ ਬਾਬਰੀ ਹੀਰਾ ਛੋਟਾ ਹੋ ਗਿਆ ਸੀ, ਪਰ ਉਹਦੀ ਚਮਕ ਅੱਜ ਵੀ ਸਾਰੇ ਹੀਰਿਆਂ ਨੂੰ ਮਾਤ ਪਾਉਂਦੀ ਸੀ। ਇਸ ਕਰਕੇ ਉਹ ਹੀਰੇ ਨੂੰ ਤਖਤ ਤੇ ਤਾਊਸ ਮਯੂਰ, ਜੋ ਕਿ 1100 ਕਿੱਲੋ ਸੋਨੇ ਦਾ ਬਣਿਆ ਹੋਇਆ ਸੀ, ਜਿਸ 'ਤੇ ਤਾਜ ਮਹਿਲ ਤੋਂ ਦੁੱਗਣਾ ਖਰਚ ਆਇਆ ਸੀ, ਜਿਸ ਦੇ ਮੋਰ ਬਣੇ ਹੋਏ ਸਨ, ਉਸ ਦੀ ਇੱਕ ਅੱਖ ਵਿੱਚ ਜੜ ਦਿੰਦਾ ਹੈ।
ਔਰੰਗਜ਼ੇਬ ਦੇ ਸਮੇਂ ਵੀ ਮੁਗਲ ਸਲਤਨਤ ਦੀਆਂ ਜੜ੍ਹਾਂ ਕਮਜ਼ੋਰ ਹੋ ਚੁੱਕੀਆਂ ਸਨ। ਔਰੰਗਜ਼ੇਬ ਤੋਂ ਬਾਅਦ ਬਹਾਦਰ ਸ਼ਾਹ ਤੇ ਮੁਹੰਮਦ ਸ਼ਾਹ ਰੰਗੀਲਾ ਬਾਦਸ਼ਾਹੀਆਂ ਬਣਦੇ ਹਨ। ਸ਼ਾਹ ਰੰਗੀਲਾ ਇੱਕ ਘਟੀਆ ਕਿਸਮ ਦਾ ਆਲਸੀ ਤੇ ਰੰਗਰਲੀਆਂ 'ਚ ਵਿਅਸਤ ਰਹਿਣ ਵਾਲਾ ਕਮਜ਼ੋਰ ਬਾਦਸ਼ਾਹ ਸੀ। ਉਸ ਦੇ ਰਾਜ ਉਪਰੰਤ 18ਵੀਂ ਸਦੀ 'ਚ ਭਾਰਤ ਵਿੱਚ ਨਾਦਰ ਸ਼ਾਹ ਆਉਂਦਾ ਹੈ ਤੇ ਆਪਣੀ 10 ਲੱਖ ਦੀ ਫੌਜ ਨਾਲ ਸ਼ਾਹ ਰੰਗੀਲ ਦੀ 1.5 ਲੱਖ ਦੀ ਫੌਜ ਹਰਾ ਦਿੰਦਾ ਹੈ। ਲੋਕਾਂ ਦਾ ਕਤਲੇਆਮ ਹੁੰਦਾ ਹੈ 30,000 ਦਾ। ਸ਼ਾਹ ਰੰਗੀਲਾ ਉਸ ਨੂੰ ਇਹ ਕਤਲੇਆਮ ਦੇ ਬਦਲੇ ਖਜ਼ਾਨਾ ਦੇਣ ਲਈ ਮੰਨ ਜਾਂਦਾ ਹੈ। 90 ਕਰੋੜ ਦਾ ਖਜ਼ਾਨਾ ਸ਼ਾਹ ਰੰਗੀਲ ਤੋਂ ਹਾਸਿਲ ਕਰ ਲੈਂਦਾ ਹੈ। ਇਹ ਵਿੱਚ ਖੁਸ਼ੀ ਆਪਣੀ ਸ਼ਾਹ ਟੈਂਟ ਵਿੱਚ ਜਸ਼ਨ ਮਨਾ ਰਿਹਾ ਹੁੰਦਾ ਹੈ। ਉੱਥੇ ਇੱਕ ਨੱਚਣ ਵਾਲੀ, ਜੋ ਸ਼ਾਹ ਰੰਗੀਲ ਦੇ ਦਰਬਾਰ ਵਿੱਚ ਵੀ ਨੱਚਦੀ ਸੀ, ਨੇ ਨਾਦਰ ਸ਼ਾਹ ਨੂੰ ਆਖਿਆ, ਤੁਸੀਂ ਕਿਸ ਖੁਸ਼ੀ ਦਾ ਜਸ਼ਨ ਮਨਾ ਰਹੇ ਹੋ? ਸਭ ਤੋਂ ਕੀਮਤੀ ਚੀਜ਼ ਤੇ ਤੁਹਾਨੂੰ ਸ਼ਾਹ ਰੰਗੀਲ ਨੇ ਦਿੱਤੀ ਹੀ ਨਹੀਂ। ਉਹ ਬੇਸ਼ਕੀਮਤੀ ਚੀਜ਼ ਆਪਣੀ ਪੱਗ ਵਿੱਚ ਛੁਪਾ ਕੇ ਰੱਖਿਆ ਹੋਇਆ ਹੈ ਤੇ ਨਾਦਰ ਸ਼ਾਹ ਦੇ ਅੰਦਰ ਹੀਰੇ ਨੂੰ ਪਾਉਣ ਦੀ ਇੱਛਾ ਜਾਗਦੀ ਹੈ। ਪਰ ਇੱਥੇ ਨਾਦਰ ਸ਼ਾਹ ਇੱਕ ਚਲਾਕੀ ਖੇਡਦਾ ਹੈ ਤੇ ਆਖਰੀ ਜਾਣ ਦੇ ਸਮੇਂ ਉਹ ਸ਼ਾਹ ਰੰਗੀਲਾ ਨੂੰ ਇੰਨੇ ਵੱਡੇ ਖਜ਼ਾਨੇ ਦੇਣ ਬਦਲੇ ਧੰਨਵਾਦ ਕਰਨ ਲਈ ਮਿਲਦਾ ਹੈ। ਜਦੋਂ ਸ਼ਾਹ ਰੰਗੀਲ ਨਾਲ ਮਿਲਦਾ ਹੈ ਤਾਂ ਨਾਦਰ ਸ਼ਾਹ ਆਖਦਾ ਹੈ ਕਿ ਸਾਡੇ ਈਰਾਨ ਵਿੱਚ ਪੱਗ ਵੱਟ ਦਾ ਰਿਵਾਜ ਹੈ। ਸ਼ਾਹ ਰੰਗੀਲਾ ਭੁੱਲ ਜਾਂਦਾ ਹੈ ਕਿ ਉਸ ਦੀ ਪੱਗ ਵਿੱਚ ਬੇਸ਼ਕੀਮਤੀ ਹੀਰਾ ਲੁਕਿਆ ਹੋਇਆ ਹੈ। ਜਦੋਂ ਪੱਗ ਵਿੱਚ ਉਹ ਚਮਕਦੇ ਹੀਰੇ ਨੂੰ ਦੇਖਦਾ ਹੈ ਤੇ ਉਸ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਹਨ ਤੇ ਨਾਦਰ ਸ਼ਾਹ ਦੇ ਮੂੰਹ ਵਿੱਚੋਂ ਬਸ ਇੱਕ ਸ਼ਬਦ ਨਿਕਲਦਾ ਹੈ, ਜੋ ਕਿ ਫਾਰਸੀ ਦਾ ਸ਼ਬਦ ਕੋਹੇਨੂਰ ਹੈ। ਹਜ਼ਾਰਾਂ ਸਾਲਾਂ ਬਾਅਦ ਉਸ ਗੁੰਮਨਾਮ ਹੀਰੇ ਨੂੰ ਇੱਕ ਨਾਮ ਮਿਲਿਆ ਸੀ, ਕੋਹੇਨੂਰ। ਇਹ ਉਹੀ ਨਾਦਰ ਸ਼ਾਹ ਸੀ ਜਦੋਂ ਸਭ ਕੁਝ ਲੁੱਟ ਕੇ ਵਾਪਸ ਈਰਾਨ ਜਾ ਰਿਹਾ ਸੀ ਤੇ ਸਿੱਖਾਂ ਨੇ ਉਸ ਦੀ ਚੁੰਗਲ 'ਚੋਂ ਹਿੰਦੂ ਮੁਗਲ ਔਰਤ ਛੁਡਾਈਆਂ ਸੀ, ਜਿਨ੍ਹਾਂ ਨੂੰ ਉਹ ਬੰਦੀ ਬਣਾ ਕੇ ਈਰਾਨ ਜਾ ਕੇ ਟਕੇ-ਟਕੇ ਤੇ ਵੇਚਦਾ ਸੀ। ਦੂਜੀ ਵਾਰ ਇਹ ਹੀਰਾ ਭਾਰਤ ਤੋਂ ਬਾਹਰ ਚਲਾ ਗਿਆ। ਨਾਦਰ ਸ਼ਾਹ ਹੁਣ ਤੱਕ ਇਹ ਕੋਹੇਨੂਰ ਪਹੁੰਚਾਉਣ ਤੱਕ ਇੱਕ ਕਹਾਵਤ ਬਣ ਗਈ ਸੀ, ਜਿਸ ਦੇ ਹੱਥ ਵਿੱਚ ਵੀ ਇਹ ਹੀਰਾ ਆਏਗਾ, ਉਹ ਸਾਰੀ ਦੁਨੀਆ ਤੇ ਰਾਜ ਕਰੇਗਾ। ਜੇ ਸਾਰੀ ਪਹਿਲੂ ਵੇਖਣ ਜਾਣੇ ਹੋਵੇ ਤਾਂ ਇੰਜ ਵੀ 7 ਸਾਲ ਤੱਕ ਇਹ ਕੋਹੇਨੂਰ ਈਰਾਨ ਵਿੱਚ ਨਾਦਰ ਸ਼ਾਹ ਦੇ ਕੋਲ ਰਿਹਾ, ਪਰ ਇੱਕ ਰਾਤ ਸੁੱਤੇ ਪਏ ਨਾਦਰ ਸ਼ਾਹ ਨੂੰ ਉਸ ਦੇ ਹੀ ਇੱਕ ਸਾਥੀ ਨੇ ਹੀਰੇ ਬਦਲੇ ਗਲਾ ਘੁੱਟ ਕੇ ਮਾਰ ਦਿੱਤਾ। ਨਾਦਰ ਸ਼ਾਹ ਦੇ ਕਤਲ ਤੋਂ ਬਾਅਦ ਉਸ ਦੀ ਗੱਦੀ ਤੇ ਉਸ ਦਾ ਭਤੀਜਾ ਬੈਠਦਾ ਹੈ, ਜਿਸ ਦਾ ਨਾਮ ਅਲੀ ਸ਼ਾਹ ਸੀ ਤੇ ਉਹ ਵੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਦੀ ਮੌਤ ਬਹੁਤ ਹੀ ਭਿਆਨਕ ਹੁੰਦੀ ਹੈ। ਉਸ ਨੂੰ ਕੈਦ ਕਰ ਲਿਆ ਜਾਂਦਾ ਹੈ ਤੇ ਫਿਰ ਉਸ ਦੀਆਂ ਅੱਖਾਂ ਕੱਢ ਲਈਆਂ ਜਾਂਦੀਆਂ ਹਨ। ਅਲੀ ਸ਼ਾਹ ਦੀ ਮੌਤ ਤੋਂ ਬਾਅਦ ਗੱਦੀ ਤੇ ਨਾਦਰ ਸ਼ਾਹ ਦਾ ਪੋਤਾ ਬੈਠਦਾ ਹੈ, ਜਿਸ ਦਾ ਨਾਂ ਸ਼ਾਹਰੁਖ ਮਿਰਜ਼ ਹੁੰਦਾ ਹੈ ਤੇ ਉਸ ਦੇ ਬਾਅਦ ਵਿੱਚ ਲੋਹਾ ਪਿਘਲਾ ਕੇ ਸਿਰ ਵਿੱਚ ਪਾ ਦਿੱਤਾ ਜਾਂਦਾ ਹੈ, ਜਿਸ ਕਰਕੇ ਨਾਦਰ ਸ਼ਾਹ ਦੇ ਵੰਸ਼ ਦਾ ਬਹੁਤ ਭਿਆਨਕ ਤਰ੍ਹਾਂ ਅੰਤ ਹੁੰਦਾ ਹੈ। ਇਸ ਤਰ੍ਹਾਂ ਨਾਦਰ ਸ਼ਾਹ ਦੇ ਵੰਸ਼ ਦੇ ਅੰਤ ਤੋਂ ਬਾਅਦ ਨਾਦਰ ਸ਼ਾਹ ਦਾ ਵੰਸ਼ ਅਹਿਮਦ ਸ਼ਾਹ ਅਬਦਾਲੀ ਨੂੰ ਮਿਲਦਾ ਹੈ। ਅਹਿਮਦ ਸ਼ਾਹ ਅਬਦਾਲੀ, ਜਿਸ ਨੇ ਭਾਰਤ ਦੇ ਲਗਾਤਾਰ 8 ਹਮਲੇ ਕੀਤੇ ਅਤੇ ਭਾਰੀ ਲੁੱਟਾਂ ਮਚਾਈਆਂ। ਅਹਿਮਦ ਸ਼ਾਹ ਅਬਦਾਲੀ ਹਰ ਹਮਲੇ ਵਿੱਚ ਕੋਹੇਨੂਰ ਨੂੰ ਆਪਣੀ ਬਾਂਹ ਤੇ ਬੰਨ੍ਹ ਕੇ ਰੱਖਦਾ ਸੀ ਤੇ ਲਗਾਤਾਰ ਜਿੱਤਾਂ ਹਾਸਿਲ ਕਰਦਾ ਸੀ। ਇੱਕ ਵਾਰ ਉਹ ਪੰਜਾਬ ਦੇ 19 ਸਾਲ ਦੇ ਮੁੱਛ-ਫੁੱਟ ਗੱਭਰੂ ਰਣਜੀਤ ਸਿੰਘ ਦੇ ਹੱਥੋਂ ਹਾਰ ਗਿਆ, ਜੋ ਕਿ ਬਾਅਦ ਵਿੱਚ ਸ਼ੇਰੇ ਪੰਜਾਬ ਕਹਾਉਂਦਾ ਹੈ। ਇਸ ਯੁੱਧ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਸਿੱਧੀ ਹਾਸਿਲ ਹੁੰਦੀ ਹੈ।
ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਗੱਦੀ 'ਤੇ ਉਸ ਦਾ ਪੁੱਤਰ ਤੈਮੂਰ ਬੈਠਦਾ ਹੈ। ਤੈਮੂਰ ਤੋਂ ਬਾਅਦ ਉਸ ਦਾ ਪੁੱਤਰ ਸ਼ਾਹ ਜ਼ਮਾਨ ਗੱਦੀ 'ਤੇ ਬੈਠਦਾ ਹੈ। ਚਾਹੇ ਤਾਂ ਤੈਮੂਰ ਦੇ ਤਿੰਨ ਪੁੱਤਰ ਸੀ, ਪਰ ਗੱਦੀ 'ਤੇ ਬੈਠਣ ਲਈ ਸਭ ਤੋਂ ਯੋਗ ਸ਼ਾਹਜਹਾਨ ਮੰਨਿਆ ਗਿਆ। ਕੋਹੇਨੂਰ ਦੇ ਲਾਲਚ ਵਿੱਚ ਸ਼ਾਹਜ਼ਮਾਨ ਨੂੰ ਕੈਦ ਕਰ ਲਿਆ ਜਾਂਦਾ ਹੈ ਤੇ ਕਿਲ੍ਹੇ ਦੇ ਦਰਾਰ ਵਿੱਚ ਸੁੱਟ ਦਿੰਦਾ ਹੈ। ਉਸ ਨੂੰ ਬਹੁਤ ਡਰਾਇਆ ਧਮਕਾਇਆ ਜਾਂਦਾ ਹੈ, ਪਰ ਕੋਹੇਨੂਰ ਕਿਸੇ ਦੇ ਹੱਥ ਨਹੀਂ ਲੱਗਦਾ।
ਕੋਹੇਨੂਰ ਅਤੇ ਆਪਣੇ ਭਰਾ ਬਾਰੇ ਸੁਣ ਕੇ ਉਸ ਤੋਂ ਬਾਅਦ ਉਸ ਦਾ ਛੋਟਾ ਭਰਾ ਸ਼ਾਹ ਸੁਜਾਨ ਕਿਲ੍ਹੇ ਉੱਤੇ ਹਮਲਾ ਕਰ ਦਿੰਦਾ ਹੈ। ਸਾਰੇ ਕਿਲ੍ਹੇ ਨੂੰ ਢਹਿ ਢੇਰੀ ਕਰ ਦਿੰਦਾ ਹੈ। ਬਾਅਦ ਵਿੱਚ ਸਿਪਾਹੀ ਕਿਲ੍ਹੇ ਦੇ ਮਲਬੇ ਵਿੱਚੋਂ ਬਹੁਤ ਭਾਲ ਕਰਦੇ ਆ, ਪਰ ਕੁਝ ਨਹੀਂ ਮਿਲਦਾ। ਇੱਕ ਵਾਰ ਕਹਿੰਦੇ ਕੋਈ ਮੌਲਵੀ ਇਸ ਕਿਲ੍ਹੇ ਦੇ ਮਲਬੇ ਕੋਲੋਂ ਲੰਘ ਰਿਹਾ ਸੀ ਤੇ ਉਹਨੂੰ ਕੋਈ ਚਮਕਦੀ ਚੀਜ਼ ਦਿਸਦੀ ਹੈ, ਜਿਸ ਨੂੰ ਉਹ ਪੱਥਰ ਸਮਝ ਕੇ ਆਪਣੇ ਨਾਲ ਲੈ ਜਾਂਦਾ ਹੈ ਤੇ ਉਸ ਦਾ ਇਸਤੇਮਾਲ ਇੱਕ ਵੇਟ ਦੇ ਤੌਰ 'ਤੇ, ਪੇਪਰ ਵੇਟ ਦੇ ਤੌਰ 'ਤੇ ਕਰਦਾ ਹੈ। ਉਸ ਨੂੰ ਨਹੀਂ ਪਤਾ ਸੀ ਜਿਸ ਦਾ ਇਸਤੇਮਾਲ ਉਹ ਵੇਟ ਦੇ ਤੌਰ 'ਤੇ ਕਰ ਰਿਹਾ, ਉਹ ਇੱਕ ਬੇਸ਼ਕੀਮਤੀ ਹੀਰਾ ਹੈ। ਇਸ ਪਿੱਛੇ ਦਾ ਇਤਿਹਾਸ ਕਿੰਨੇ ਹੀ ਬਾਦਸ਼ਾਹ ਦੇ ਖੂਨ ਨਾਲ ਰੰਗਿਆ ਹੋਇਆ ਹੈ। ਪਰ ਜਲਦੀ ਹੀ ਸਿਪਾਹੀ ਮੌਲਵੀ ਤੋਂ ਹੀਰਾ ਪ੍ਰਾਪਤ ਕਰ ਲੈਂਦੇ ਹਨ, ਪਰ ਇਹ ਕੋਹੇਨੂਰ ਕਿਸੇ ਦੇ ਵੀ ਰਾਸ ਵੀ ਨਹੀਂ ਆਇਆ। ਉਂਝ ਤਾਂ ਇਹ ਕਹਾਣੀ ਬੁਣ ਚੁੱਕੀ ਹੈ ਕਿ ਕੋਹੇਨੂਰ ਜਿਸ ਦੇ ਵੀ ਹੱਥ ਆਇਆ, ਉਸ ਦੁਨੀਆ 'ਤੇ ਰਾਜ ਕਰੇਗਾ, ਪਰ ਜਿਸ ਨੇ ਇਸ ਦੁਨੀਆ ਨੂੰ ਪਾਇਆ, ਚਾਹੇ ਉਸਨੇ ਜਿੱਤ ਤਾਂ ਲਈ, ਪਰ ਆਪਣਾ ਵੰਸ਼ ਤੱਕ ਖਤਮ ਹੋ ਗਏ। ਸ਼ਾਹ ਸੁਜਾਨ ਕੋਹੇਨੂਰ ਪਾ ਕੇ ਖੁਸ਼ ਸੀ। ਉਸ ਨੂੰ ਵਹਿਮ ਸੀ ਕਿ ਚਾਹੇ ਉਸ ਦਾ ਰਾਜ ਜ਼ੀਰੋ ਹੋ ਗਿਆ ਹੈ, ਪਰ ਕੋਹੇਨੂਰ ਉਸ ਦੀ ਜ਼ਰੂਰ ਮਦਦ ਕਰੇਗਾ ਤੇ ਉਹ ਦੁਬਾਰਾ ਆਪਣਾ ਰਾਜ ਪ੍ਰਾਪਤ ਕਰ ਲਵੇਗਾ। ਕੋਹੇਨੂਰ ਲੈ ਕੇ ਭੱਜਦਾ ਤੇ ਅੱਗੋਂ ਕਸ਼ਮੀਰ ਦਾ ਬਾਦਸ਼ਾਹ ਉਸ ਨੂੰ ਗ੍ਰਿਫਤਾਰ ਕਰ ਲੈਂਦਾ ਹੈ। ਉਸ ਦੀ ਤਲਾਸ਼ੀ ਲੈਣ ਤੋਂ ਬਾਅਦ ਵੀ ਕਸ਼ਮੀਰ ਦੇ ਬਾਦਸ਼ਾਹ ਦੇ ਹੱਥ ਕੋਹੇਨੂਰ ਨਹੀਂ ਲੱਗਦਾ, ਕਿਉਂਕਿ ਪਹਿਲਾਂ ਹੀ ਕੋਹੇਨੂਰ ਆਪਣੀ ਬੇਗਮ ਨੂੰ ਦੇ ਦਿੱਤਾ ਸੀ, ਜਿਸ ਦਾ ਨਾਂ ਵਫਾ ਬੇਗਮ ਸੀ। ਵਫਾ ਬੇਗਮ ਲਾਹੌਰ ਸਿੱਖ ਦਰਬਾਰ ਵਿੱਚ ਆਪਣੀ ਮਦਦ ਦੀ ਗੁਹਾਰ ਲੈ ਕੇ ਪਹੁੰਚਦੀ ਹੈ ਤੇ ਜਜ਼ਬਾਤੀ ਹੋ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਦਿੰਦੀ ਹੈ, ਜੇਕਰ ਉਹ ਉਸਦੇ ਪਤੀ ਨੂੰ ਕੈਦ ਤੋਂ ਛੁਡਾਉਣਗੇ ਤਾਂ ਉਹ ਕੋਹੇਨੂਰ ਉਹਨਾਂ ਨੂੰ ਸੌਂਪ ਦੇਗੀ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਆਪਣਾ ਵਾਅਦਾ ਪੂਰਾ ਕਰਦੇ ਹਨ ਤੇ ਸ਼ਾਹ ਸੁਜਾਨ ਨੂੰ ਕੈਦ ਵਿੱਚੋਂ ਛੁਡਾ ਲੈਂਦੇ ਹਨ। ਪਰ ਸ਼ਾਹ ਸੁਜਾਨ ਤੇ ਉਹਨਾਂ ਦੀ ਬੇਗਮ ਮਹਾਰਾਜਾ ਨਾਲ ਬੇਈਮਾਨੀ ਕਰਦੇ ਹਨ ਤੇ ਚਲਾਕੀਆਂ ਕਰਦੇ ਹਨ। ਉਹ ਇੱਕ ਨਕਲੀ ਹੀਰਾ ਬਣਾ ਕੇ ਮਹਾਰਾਜਾ ਨੂੰ ਦੇ ਦਿੰਦੇ ਹਨ, ਪਰ ਸੁਨਿਆਰ ਸ਼ੇਰੇ ਪੰਜਾਬ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਸ਼ੇਰੇ ਪੰਜਾਬ ਆਖਦੇ ਹਨ, ਜੇਕਰ ਤੁਸੀਂ ਆਪਣਾ ਵਾਅਦਾ ਪੂਰਾ ਨਾ ਕੀਤਾ ਤਾਂ ਲਾਹੌਰ ਦਰਬਾਰ 'ਚੋਂ ਤੁਹਾਨੂੰ ਬਾਹਰ ਨਹੀਂ ਦਿੱਤਾ ਜਾਣ ਦੇਊਗਾ। ਸ਼ਾਹ ਸੁਜਾਨ ਤੇ ਉਸ ਦੀ ਬੇਗਮ ਵੀ ਸੋਚਦੇ ਹਨ ਕਿ ਕੋਹੇਨੂਰ ਤੋਂ ਬਿਨਾਂ ਉਹਨਾਂ ਦਾ ਖਹਿੜਾ ਛੁੱਟਣ ਵਾਲਾ ਨਹੀਂ। ਉਹ ਇਸ ਦੇ ਬਦਲੇ ਭਾਰੀ ਰਕਮ ਦੀ ਮੰਗ ਕਰਦੇ ਹਨ ਤੇ ਲਿਖਤੀ ਰੂਪ ਵਿੱਚ ਇਹ ਵੀ ਕਹਿੰਦੇ ਹਨ ਕਿ ਕੋਹੇਨੂਰ ਨੂੰ ਲੈ ਕੇ ਉਹਨਾਂ ਨੂੰ ਮਾਰਨਾ ਨਹੀਂ ਹੈ। ਇਤਿਹਾਸ ਜਾਣਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਇਸ ਹੀਰੇ ਨੂੰ ਪ੍ਰਾਪਤ ਕਰਨ ਦੀ ਇੱਛਾ ਜਾਗਦੀ ਹੈ। ਸ਼ੇਰੇ ਪੰਜਾਬ ਇਸ ਦੀ ਕੀਮਤ ਪੁੱਛਦੇ ਹਨ ਤਾਂ ਸ਼ਾਹ ਸੁਜਾਨ ਨੂੰ ਉੱਤਰ ਦਿੰਦੇ ਹਨ ਕਿ ਇਸ ਦੀ ਕੀਮਤ ਹੈ ਜੁੱਤੀ। ਮੇਰੇ ਤੋਂ ਪਹਿਲਾਂ ਵੀ ਇਸ ਨੂੰ ਜੁੱਤੀ ਦੇ ਬਲ, ਭਾਵ ਤਾਕਤ ਦੇ ਬਲ ਪ੍ਰਾਪਤ ਕੀਤਾ ਤੇ ਹੁਣ ਵੀ ਤੁਸੀਂ ਆਪਣੀ ਤਾਕਤ ਦੇ ਪ੍ਰਾਪਤ ਦੇ ਬਲ ਇਸ ਨੂੰ ਪ੍ਰਾਪਤ ਕੀਤਾ ਤੇ ਫਿਰ ਅੱਗੇ ਵੀ। ਸ਼ੇਰੇ ਪੰਜਾਬ ਸ਼ਾਹ ਸ਼ੁਜਾ ਨੂੰ ਪੂਰੀ ਰਕਮ ਦੇ ਕੇ ਕੋਹੇਨੂਰ ਪ੍ਰਾਪਤ ਕਰ ਲੈਂਦੇ ਹਨ। ਰਣਜੀਤ ਸਿੰਘ ਉਸ ਨੂੰ ਦਸਤਾਰ ਵਿੱਚ ਸਜਾ ਕੇ ਪੂਰੇ ਲਾਹੌਰ ਵਿੱਚ ਕਾਫ਼ਲੇ ਸਮੇਤ ਘੁੰਮਦੇ ਹਨ ਤੇ ਹੀਰੇ ਦੀ ਚਮਕ-ਦਮਕ ਦੇਖ ਕੇ ਸਾਰੇ ਲੋਕ ਦੰਗ ਰਹਿ ਗਏ। ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਕੋਹੇਨੂਰ ਨੂੰ ਆਪਣੀ ਸੱਜੀ ਬਾਂਹ ਦੇ ਡੌਲੇ ਨਾਲ ਬੰਨ੍ਹ ਲੈਂਦੇ ਹਨ ਤੇ ਜੋ ਕੋਹੇਨੂਰ ਨਜ਼ਰ ਵਿੱਚ ਰਹੇ, ਕਿਉਂਕਿ ਉਹਨਾਂ ਦੀ ਖੱਬੀ ਅੱਖ ਛੋਟੀ ਸੀ, ਭਾਵ ਉਹ ਕਾਣੇ ਸਨ। ਮਹਾਰਾਜਾ ਰਣਜੀਤ ਸਿੰਘ ਕੋਹੇਨੂਰ ਨੂੰ ਬਹੁਤ ਸਾਂਭ ਸੰਭਾਲ ਕੇ ਰੱਖਦੇ ਹਨ। ਗੋਬਿੰਦਗੜ੍ਹ ਦੇ ਕਿਲ੍ਹੇ ਵਿੱਚ ਉਸ ਨੂੰ ਸੰਭਾਲ ਕੇ ਨਿਗਰਾਨੀ ਹੇਠ ਰੱਖਿਆ ਜਾਂਦਾ ਹੈ। ਕਦੇ ਕਦਾਈਂ ਸ਼ੇਰੇ ਪੰਜਾਬ ਉਸ ਨੂੰ ਸ਼ਾਨੋ ਸ਼ੌਕਤ ਲਈ ਆਪਣੀ ਪਗੜੀ ਵਿੱਚ ਵੀ ਪਹਿਨਦੇ ਸਨ। ਉਸ ਨੂੰ ਸਿਰਫ ਗੋਬਿੰਦਗੜ੍ਹ ਦੇ ਕਿਲ੍ਹੇ ਵਿੱਚ ਹੀ ਨਹੀਂ ਰੱਖਿਆ ਗਿਆ, ਬਦਲ-ਬਦਲ ਕੇ ਕਿਲ੍ਹਿਆਂ ਵਿੱਚ ਰੱਖਿਆ ਜਾਂਦਾ ਸੀ। ਜਦੋਂ ਇੱਕ ਕਿਲ੍ਹੇ ਤੋਂ ਦੂਜੇ ਕਿਲ੍ਹੇ ਵਿੱਚ ਕੋਹੇਨੂਰ ਨੂੰ ਲੈ ਕੇ ਜਾਂਦੇ ਸੀ ਤਾਂ ਊਠਾਂ ਦਾ ਕਾਫਲਾ ਚੱਲਦਾ ਸੀ, ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਜਾਏ ਕਿ ਇਸ ਊਠ 'ਤੇ ਕੋਹੇਨੂਰ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਆਪਣੇ ਆਖਰੀ ਦਿਨਾਂ 'ਤੇ ਸਨ ਤਾਂ ਉਹਨਾਂ ਨੂੰ ਅਧਰੰਗ ਹੋ ਗਿਆ ਸੀ, ਜਿਸ ਕਰਕੇ ਉਹਨਾਂ ਤੋਂ ਸਹੀ ਬੋਲਿਆ ਨਹੀਂ ਸੀ ਜਾਂਦਾ। ਉਹ ਆਪਣੀਆਂ ਗੱਲਾਂ ਇਸ਼ਾਰਿਆਂ ਨਾਲ ਸਮਝਾਉਂਦੇ ਸਨ। ਪੰਡਿਤ ਗੋਬਿੰਦ ਰਾਮ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਕਰੀਬ ਸਨ, ਉਸ ਨੇ ਜਾਣ ਬੁੱਝ ਕੇ ਇੱਕ ਕਹਾਣੀ ਘੜੀ ਕਿ ਮਹਾਰਾਜਾ ਨੇ ਆਖਿਆ ਹੈ ਜਗਨਨਾਥ ਦੇ ਮੰਦਰ ਵਿੱਚ ਕੋਹੇਨੂਰ ਨੂੰ ਚੜ੍ਹਾਇਆ ਜਾਵੇ। ਪਰ ਮਹਾਰਾਜਾ ਦੇ ਖਾਸ ਮਿੱਤਰ ਬੇਲੀ ਰਾਮ ਨੇ ਇਸ ਦਾ ਵਿਰੋਧ ਕੀਤਾ ਤੇ ਕਿਹਾ ਕਿ ਸ਼ੇਰੇ ਪੰਜਾਬ ਦੇ ਨਿੱਜੀ ਜਾਇਦਾਦ ਹੈ ਤੇ ਇਹ ਇੱਕ ਸਿੱਖ ਰਾਜ ਦਾ ਹੱਕ ਹੈ ਤੇ ਇਸ ਨੂੰ ਮਹਾਰਾਜ ਦੇ ਪੁੱਤਰ ਦਲੀਪ ਸਿੰਘ ਸੰਭਾਲ ਕੇ ਰੱਖਣਗੇ। ਇਸ ਤਰ੍ਹਾਂ ਕੋਹੇਨੂਰ ਨੂੰ ਖਾਲਸਾ ਰਾਜ ਦੀ ਅਮਾਨਤ ਸਮਝ ਕੇ ਲਾਹੌਰ ਦਰਬਾਰ ਵਿੱਚ ਹੀ ਰੱਖਿਆ ਜਾਂਦਾ ਹੈ। ਕੋਹੇਨੂਰ ਕਰਕੇ ਹੀ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਨੋ ਸ਼ੌਕਤ ਤੇ ਤਾਕਤ ਵਿੱਚ ਹੋਰ ਵਾਧਾ ਹੋਇਆ ਸੀ, ਕਿਉਂਕਿ ਕੋਹੇਨੂਰ ਨੂੰ ਤਾਕਤ ਦੇ ਬਲ 'ਤੇ ਹਾਸਿਲ ਕੀਤਾ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਵੀ ਡੋਗਰੇ ਤੇ ਅੰਗਰੇਜ਼ਾਂ ਦੀ ਪੰਜਾਬ ਵਿੱਚ ਦਖਲਅੰਦਾਜ਼ੀ ਸ਼ੁਰੂ ਹੋ ਗਈ ਸੀ। ਪੰਜਾਬ ਖੁਸ਼ਹਾਲ ਹੋਣ ਕਰਕੇ ਅੰਗਰੇਜ਼ਾਂ ਨੇ ਆਪਣੀ ਲਾਲਚੀ ਅੱਖ ਪੰਜਾਬ ਉੱਤੇ ਰੱਖ ਲਈ ਸੀ ਤੇ ਉਹ ਪੰਜਾਬ ਉੱਤੇ ਕਬਜ਼ਾ ਕਰਨਾ ਚਾਹੁੰਦੇ ਸਨ। ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਡੋਗਰਿਆਂ ਦਾ ਇਹ ਕੰਮ ਆਸਾਨ ਹੋ ਗਿਆ। ਉਹਨਾਂ ਨੇ ਮਹਾਰਾਜਾ ਦੇ ਵੰਸ਼ ਨੂੰ ਆਪਸ ਵਿੱਚ ਲੜਾਉਣਾ ਸ਼ੁਰੂ ਕਰ ਦਿੱਤਾ ਤੇ ਇਸ ਤਰ੍ਹਾਂ ਉਹਨਾਂ ਨੂੰ ਪਤਾ ਚੱਲ ਗਿਆ ਕਿ ਸਿੱਖ ਰਾਜ ਅੰਦਰੋਂ ਖੋਖਲਾ ਹੋ ਗਿਆ ਤੇ ਉਹ ਨਾਮ ਦਾ ਹੀ ਸਾਮਰਾਜ ਰਹਿ ਗਿਆ ਹੈ। ਉਹ ਕਿਸੇ ਵੀ ਸਮੇਂ ਢਹਿ ਢੇਰੀ ਹੋ ਸਕਦਾ ਹੈ। ਮਹਾਰਾਣੀ ਜਿੰਦਾ ਕੌਰ ਦੇ ਦੇਸ਼ ਨਿਕਾਲੇ ਤੋਂ ਬਾਅਦ ਦਲੀਪ ਸਿੰਘ ਅੰਗਰੇਜ਼ਾਂ ਦੇ ਅਧੀਨ ਆ ਗਿਆ। ਉਹ ਬਾਲਕ ਸੀ, ਉਸ ਨੂੰ ਕੁਝ ਨਹੀਂ ਸਮਝ ਸੀ, ਜਿਵੇਂ ਕੋਈ ਕਹਿੰਦਾ ਉਵੇਂ ਕਰ ਦਿੰਦਾ। ਇਸ ਤਰ੍ਹਾਂ ਅੰਗਰੇਜ਼ਾਂ ਨੇ ਪੰਜਾਬ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ ਤੇ ਕੋਹੇਨੂਰ ਵੀ ਇੰਗਲੈਂਡ ਦੀ ਰਾਣੀ ਨੂੰ ਮਹਾਰਾਜਾ ਦਲੀਪ ਸਿੰਘ ਦੇ ਹੱਥੋਂ ਭੇਟ ਕਰਵਾ ਦਿੱਤਾ ਗਿਆ। ਜੇ ਕੋਹੇਨੂਰ ਤਾਕਤ ਦੇ ਬਲ 'ਤੇ ਹਾਸਲ ਹੁੰਦਾ ਸੀ ਤਾਂ ਉਹ ਅੰਗਰੇਜ਼ਾਂ ਨੇ ਬੜੇ ਹੀ ਆਸਾਨੀ ਨਾਲ ਗੁੱਝੀਆਂ ਸਾਜ਼ਿਸ਼ਾਂ ਰਚ ਕੇ ਹਾਸਿਲ ਕਰ ਲਿਆ ਤੇ ਹੁਣ ਅੰਗਰੇਜ਼ ਸਭ ਤੋਂ ਬੇਸ਼ਕੀਮਤੀ ਹੀਰੇ ਕੋਹੇਨੂਰ ਦੇ ਮਾਲਕ ਬਣ ਗਏ ਤੇ ਸਭ ਤੋਂ ਸ਼ਕਤੀਸ਼ਾਲੀ ਰਾਜ ਉੱਭਰ ਕੇ ਆਇਆ। ਕੋਹੇਨੂਰ ਨੂੰ ਲੁਕਾ ਕੇ ਸਮੁੰਦਰੀ ਜਹਾਜ਼ ਰਾਹੀਂ ਇੰਗਲੈਂਡ ਭੇਜਿਆ ਗਿਆ। ਜਹਾਜ਼ ਵਿੱਚ ਬਹੁਤ ਸਾਰੇ ਹੋਰ ਵੀ ਸਵਾਰੀਆਂ ਸਨ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਦੁਨੀਆ ਦਾ ਬੇਸ਼ਕੀਮਤੀ ਹੀਰਾ ਇਸ ਜਹਾਜ਼ ਰਾਹੀਂ ਭਾਰਤ ਤੋਂ ਇੰਗਲੈਂਡ ਲਿਜਾਇਆ ਜਾ ਰਿਹਾ ਹੈ।
ਸਿਰਫ ਜਹਾਜ਼ ਦੇ ਕੈਪਟਨ ਨੂੰ ਹੀ ਪਤਾ ਸੀ। ਕਹਿੰਦੇ ਹਨ ਕਿ ਰਾਹ ਵਿੱਚ ਇੱਕ ਬਹੁਤ ਹੀ ਅਜੀਬ ਘਟਨਾ ਵਾਪਰੀ। ਇੱਕ ਕਾਲਰਾ ਨਾਂ ਦੀ ਭਿਆਨਕ ਬਿਮਾਰੀ ਹੋ ਗਈ। ਕਈਆਂ ਦੀ ਇਹ ਸੋਚ ਬਣੀ ਕਿ ਸ਼ਾਇਦ ਇਹ ਹੀਰਾ ਭਾਰਤ ਤੋਂ ਬਾਹਰ ਜਾਣਾ ਨਹੀਂ ਚਾਹੁੰਦਾ ਸੀ, ਇਸ ਕਰਕੇ ਇਹ ਹੋਇਆ। ਬਹੁਤ ਮੁਸ਼ਕਲਾਂ ਦੇ ਬਾਅਦ ਇਹ ਹੀਰਾ ਭਾਰਤ ਦੀ ਧਰਤੀ ਤੋਂ ਬਾਹਰ ਇੰਗਲੈਂਡ ਵਿੱਚ ਪਹੁੰਚ ਗਿਆ। ਕਹਿੰਦੇ ਹਨ 2 ਸਾਲ ਇਸ ਹੀਰੇ ਨੂੰ ਲੁਕੋ ਕੇ ਰੱਖਿਆ ਗਿਆ ਅਤੇ ਸ਼ਾਹੀ ਪਰਿਵਾਰ ਨੂੰ ਨਹੀਂ ਸੌਂਪਿਆ ਗਿਆ। ਫਿਰ ਕ੍ਰਿਸਟਨ ਹਾਲ ਵਿੱਚ ਇਸ ਦੀ ਪ੍ਰਦਰਸ਼ਨੀ ਕੀਤੀ ਗਈ ਤਾਂ ਜੋ ਸਾਰੀ ਦੁਨੀਆ ਇੰਗਲੈਂਡ ਦੀ ਤਾਕਤ ਨੂੰ ਮੰਨੇ ਕਿ ਉਹਨਾਂ ਕੋਲ ਹੁਣ ਬੇਸ਼ਕੀਮਤੀ ਹੀਰਾ ਕੋਹੇਨੂਰ ਹੈ। ਲੋਕਾਂ ਵਿੱਚ ਬੜੀ ਉਤਸੁਕਤਾ ਸੀ ਕੋਹੇਨੂਰ ਨੂੰ ਦੇਖਣ ਦੀ। 2 ਸਾਲ ਬਾਅਦ ਜਦੋਂ ਪ੍ਰਦਰਸ਼ਨੀ ਕੀਤੀ ਗਈ ਤਾਂ ਲੋਕ ਉਸ ਨੂੰ ਦੇਖ ਕੇ ਬਹੁਤ ਅੱਗ ਬਬੂਲਾ ਹੋਏ। ਉਹ ਕਹਿ ਰਹੇ ਸੀ ਕਿ ਸਰਕਾਰ ਨੇ ਉਹਨਾਂ ਨਾਲ ਇੱਕ ਭੱਦਾ ਮਜ਼ਾਕ ਕੀਤਾ ਹੈ, ਇੱਕ ਪੱਥਰ ਨੂੰ ਦਿਖਾਉਣ ਦੇ ਲਈ 2 ਸਾਲ ਦਾ ਇੰਤਜ਼ਾਰ ਕਰਵਾਇਆ। ਉਹ ਸਹੀ ਵੀ ਸਨ, ਕਿਉਂਕਿ ਹੁਣ ਕੋਹੇਨੂਰ ਦੀ ਚਮਕ ਉਹ ਨਹੀਂ ਸੀ ਰਹੀ ਜੋ ਭਾਰਤ ਦੀ ਧਰਤੀ ਉੱਤੇ ਸੀ। ਇੰਗਲੈਂਡ ਦੀ ਧਰਤੀ ਉੱਤੇ ਕੋਹੇਨੂਰ ਦੀ ਚਮਕ ਧੀਮੀ ਪੈ ਗਈ ਸੀ। ਲੋਕਾਂ ਦੀਆਂ ਗੱਲਾਂ ਸੁਣ ਕੇ ਮਹਾਰਾਣੀ ਵਿਕਟੋਰੀਆ ਦੇ ਘਰ ਵਾਲੇ ਨੇ ਕੋਹੇਨੂਰ ਨੂੰ ਤਰਾਸ਼ਣ ਦੇ ਹੁਕਮ ਦਿੱਤੇ ਤੇ 186 ਕੈਰੇਟ ਦਾ ਕੋਹੇਨੂਰ ਹੁਣ ਸਿਰਫ 105 ਕੈਰੇਟ ਵਿੱਚ ਰਹਿ ਗਿਆ ਸੀ। ਕੋਹੇਨੂਰ ਵਾਲੇ ਤਰਕ ਬਣ ਗਿਆ ਸੀ ਕਿ ਪੁਰਾਣੇ ਖਿਆਲਾਂ ਦੇ ਹਿਸਾਬ ਨਾਲ ਜਿਸ ਨੂੰ ਵੀ ਕੋਹੇਨੂਰ ਮਿਲੇਗਾ, ਉਹ ਦੁਨੀਆ 'ਤੇ ਤਾਂ ਰਾਜ ਕਰੇਗਾ, ਬਾਦਸ਼ਾਹ ਬਣੇਗਾ, ਪਰ ਉਸ ਦੀ ਨਿੱਜੀ ਜ਼ਿੰਦਗੀ ਬਰਬਾਦੀ ਨਾਲ ਘਿਰ ਜਾਵੇਗੀ। ਇਹ ਕਥਨ ਗਲਤ ਵੀ ਨਹੀਂ ਸੀ। ਜਿਸ ਦੇ ਹੱਥ ਵਿੱਚ ਕੋਹੇਨੂਰ ਆਇਆ, ਉਸਨੇ ਦੁਨੀਆ 'ਤੇ ਰਾਜ ਤਾਂ ਕੀਤਾ, ਪਰ ਉਸ ਦੀ ਨਿੱਜੀ ਜ਼ਿੰਦਗੀ ਬਰਬਾਦ ਹੋ ਗਈ। ਬਾਕੀ ਦੂਜਾ ਤਰਕ ਇਹ ਵੀ ਸੀ ਕਿ ਜੇਕਰ ਕੋਹੇਨੂਰ ਸ਼ਾਹੀ ਤਾਕਤਾਂ ਦਾ ਤਹਿਸ ਨਹਿਸ ਕਰਦਾ ਹੈ ਤਾਂ ਫਿਰ ਇੰਗਲੈਂਡ ਦਾ ਕਿਉਂ ਨਹੀਂ? ਇੰਗਲੈਂਡ ਦਾ ਸ਼ਾਹੀ ਪਰਿਵਾਰ ਹੁਣ ਤੱਕ ਖਤਮ ਕਿਉਂ ਨਹੀਂ ਹੋਇਆ? ਪਰ ਕਈ ਇਤਿਹਾਸਕਾਰ ਇਹ ਵੀ ਨਾਲ ਰਾਏ ਦਿੰਦੇ ਹਨ ਕਿ ਕੋਹੇਨੂਰ ਨੂੰ ਕਿਸੇ ਮੰਦਰ ਵਿੱਚ ਬਣੀ ਇੱਕ ਔਰਤ ਦੀ ਮੂਰਤੀ ਦੀ ਅੱਖ ਵਿੱਚੋਂ ਕੱਢਿਆ ਗਿਆ ਸੀ। ਇਸ ਤੋਂ ਪਹਿਲਾਂ ਕੋਹੇਨੂਰ ਮਹਾਰਾਜਾ ਰਾਜਿਆਂ ਕੋਲ ਸੀ। ਕਿਹਾ ਜਾਂਦਾ ਹੈ ਕਿ ਜੋ ਇਸ ਔਰਤ ਇਸ ਹੀਰੇ ਨੂੰ ਰੱਖੇਗੀ, ਉਸ ਨੂੰ ਇਸ ਹੀਰੇ ਦਾ ਸ਼ਰਾਪ ਨਹੀਂ ਲੱਗੇਗਾ। ਇਸ ਲਈ ਇੰਗਲੈਂਡ ਨੇ ਇਸ 'ਤੇ ਯਕੀਨ ਕੀਤਾ ਤੇ ਕੋਹੇਨੂਰ ਆਪਣੀ ਮਹਾਰਾਣੀ ਨੂੰ ਭੇਟ ਕੀਤਾ ਤੇ ਉਸ ਤੋਂ ਬਾਅਦ ਮਹਾਰਾਣੀ ਵਿਕਟੋਰੀਆ ਦੀ ਮੌਤ ਤੋਂ ਬਾਅਦ ਵੀ ਕੋਹੇਨੂਰ ਰਾਣੀਆਂ ਦੇ ਸਿਰ ਦਾ ਤਾਜ ਹੀ ਬਣਿਆ ਰਿਹਾ। ਕਹਿੰਦੇ ਹਨ ਕਿ ਮਹਾਰਾਣੀ ਵਿਕਟੋਰੀਆ ਦੀ ਮੌਤ ਦੇ ਸਮੇਂ ਕੋਹੇਨੂਰ ਨੂੰ ਉਹਨਾਂ ਦੀ ਕਬਰ 'ਤੇ ਰੱਖ ਕੇ ਸ਼ਰਧਾਂਜਲੀ ਦਿੱਤੀ ਗਈ। ਉਸ ਸਮੇਂ ਜੋ ਇੰਗਲੈਂਡ ਵਿੱਚ ਸਿੱਖ ਵਸ ਰਹੇ ਸੀ, ਉਹਨਾਂ ਦਾ ਹਿਰਦਾ ਵਲੂੰਧਰਿਆ ਗਿਆ। ਉਹਨਾਂ ਦੀ ਇਹ ਸੀ ਕਿ ਕੋਹੇਨੂਰ ਨੂੰ ਇੰਗਲੈਂਡ ਨੇ ਆਪਦੇ ਚੁਸਤ ਚਲਾਕੀਆਂ ਨਾਲ ਹਾਸਿਲ ਕੀਤਾ ਹੈ, ਤਾਕਤ ਨਾਲ ਨਹੀਂ। ਕੋਹੇਨੂਰ ਨੂੰ ਲੈ ਕੇ ਕਈ ਕੇਸ ਵੀ ਚੱਲੇ। ਭਾਰਤ ਸਰਕਾਰ ਨੇ ਕੇਸ ਕੀਤਾ ਕਿ ਕੋਹੇਨੂਰ ਭਾਰਤ ਦਾ ਹੈ ਤੇ ਇਸ ਦਾ ਹੱਕ ਭਾਰਤ 'ਤੇ ਬਣਦਾ ਹੈ। ਪੰਜਾਬ ਸਰਕਾਰ ਨੇ ਇਸ 'ਤੇ ਆਪਣਾ ਕੇਸ ਕੀਤਾ, ਕੋਹੇਨੂਰ ਦਾ ਹੱਕ ਪੰਜਾਬ 'ਤੇ ਹੈ।
ਪਾਕਿਸਤਾਨ ਨੇ ਇਸ 'ਤੇ ਆਪਣਾ ਕੇਸ ਕੀਤਾ ਕਿ ਹੱਕ ਪਾਕਿਸਤਾਨ 'ਤੇ ਹੈ, ਕਿਉਂਕਿ ਅਖੀਰ ਵਿੱਚ ਕੋਹੇਨੂਰ ਲਾਹੌਰ ਦਰਬਾਰ ਵਿੱਚੋਂ ਲੈ ਕੇ ਜਾਇਆ ਗਿਆ ਸੀ ਇਸ ਗਿੱਦੜ ਚਾਲਾਂ ਨਾਲ, ਜਿਸ ਕਰਕੇ ਇਸ ਦਾ ਤਾਕਤ ਨਾਲ ਹਾਸਲ ਕਰਨਾ ਹੀ ਅਸਲੀ ਮਾਇਨੇ ਵਿੱਚ ਹੱਕ ਬਣਦਾ ਸੀ। ਸੋ ਇਸ ਦਾ ਅਸਲੀ ਹੱਕ ਪਾਕਿਸਤਾਨ 'ਤੇ ਹੈ। ਅਦਾਲਤ ਨੇ ਕੋਈ ਫੈਸਲਾ ਨਹੀਂ ਸੁਣਾਇਆ ਤੇ ਹਜੇ ਤੱਕ ਵੀ ਇਹ ਹੀਰਾ ਇੰਗਲੈਂਡ ਕੋਲ ਹੈ ਤੇ ਇੰਗਲੈਂਡ ਦੁਨੀਆ ਦੀ ਸਭ ਤੋਂ ਤਾਕਤਵਰ ਸ਼ਕਤੀ ਬਣਿਆ ਹੋਇਆ।